ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ 10 ਸਫਿਸਟੀਕੇਟਿਡ ਵੈਪਨ ਅਸੀਂ ਫੜੇ ਹੈ ਔਰ ਬਾਰਡਰ ਏਰੀਏ ਦੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਇੱਕ ਫਾਜ਼ਲ ਕਾਦਾ ਇੱਕ ਅੰਮ੍ਰਿਤਸਰ ਦਾ ਇੱਕ ਤਰਨਤਾਰਨ ਦਾ ਸੋ ਬੇਸਿਕਲੀ ਇਹ ਜਿਹੜੇ ਪਿਸਟਲ ਨੇ 10 ਦੇ 10 ਇਹ ਚ ਚਾਰ ਬਲੌਕ ਹੈ 9mm ਔਰ 6 ਹੈਗੇ ਆ 0.30 ਬੋਰਡ ਦੇ ਚਾਈਨਿਸ ਮੇਡ ਇਹ ਸਾਰੇ ਕ੍ਰਾਸ ਬਾਰਡਰ ਡਰੋਨ ਰਾਹੀਂ ਆਏ ਆ ਡਿਫਰੈਂਟ ਕਨਸਾਈਨਮੈਂਟ ਦੇ ਵਿੱਚ ਔਰ ਇਹਦੇ ਵਿੱਚ ਅੱਧਾ ਕਿਲੋ ਹਫੀਮ ਵੀ ਫੜੀ ਗਈ ਹੈ ਇੱਕ ਦੋਸ਼ੀ ਤੋਂ ਸੋ ਬੇਸਿਕਲੀ ਜਿਹੜਾ ਹੈ ਰਾਜਨ ਪਹਿਲਾਂ ਫੜਿਆ ਸਾਡੇ CIA ਸਟਾਫ ਦੇ ਇੰਸਪੈਕਟਰ ਸਾਹਿਬ ਵੱਲੋਂ ਤੇ ਇਹਦੀ ਟੀਮ ਵੱਲੋਂ ਮੋਲਕਦੀਪ ਹੋਣਾ ਦੇ ਉਦੇ ਤੋਂ ਪਹਿਲਾਂ ਇੱਕ 30 ਬੋਰ ਦਾ ਪਿਸਤਲ ਰਿਕਵਰ ਹੋਇਆ ਉਸ ਤੋਂ ਬਾਅਦ ਸੁਰਿੰਦਰ ਨੂੰ ਫੜਿਆ ਉਹਦੀ ਪੁੱਛਗਿੱਛ ਤੇ ਜੋ ਕਿ ਸਦਰ ਜਲਾਲਾਬਾਦ ਫਾਜ਼ਲਕਾਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਉਹਦੇ ਤੋਂ ਚਾਰ ਪਿਸਤਲ ਫੜੇ ਗਏ ਤਿੰਨ 30 ਬੋਰ ਦੇ ਇੱਕ 9mm ਦਾ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਜਗਜੀਤ ਨੂੰ ਫੜਿਆ ਉਹ ਤੋਂ ਪੰਜ ਪਿਸਤਲ ਜਿਨ੍ਹਾਂ ਚ ਤਿੰਨ ਬਲਾਕ ਸੀਗੇ 9mm ਤੇ ਦੋ 30 ਬੋਰ ਦੇ ਪਿਸਤਲ ਲੋ ਰਿਕਵਰ ਹੁੰਦੇ ਆ ਜਿਹੜਾ ਜਗਜੀਤ ਹੈ ਇਹ 4-5 ਮਹੀਨੇ ਪਹਿਲਾਂ ਦੁਬਈ ਤੋਂ ਵਾਪਸ ਆਇਆ ਹੈ ਸਰਾਏ ਅਮਾਨਤ ਖਾਨ ਏਰੀਆ ਤਰਨਤਾਰਨ ਦਾ ਰਹਿਣ ਵਾਲਾ ਚੀਮਾ ਕਲਾਲਾ ਤੇ ਜਿਹੜਾ ਸੁਰਿੰਦਰਪਾਲ ਪਾਲੀ ਹੈ ਟਾਲੀ ਵਾਲਾ ਪਿੰਡ ਹੈ ਸਦਰ ਜਲੰਧਾ ਬਾਦ ਫਾਜ਼ਲਕਾਚ ਰਾਜਨ ਜਿਹੜਾ ਫੈਸਪੁਰਾ ਅਮਰਸਰ ਦਾ ਹੈ ਬੇਸਿਕਲੀ ਕਾਮਨ ਪੁਆਇੰਟ ਉਹੀ ਫੇਰ ਦੁਬਾਰਾ ਜਿੱਦਾਂ ਆਪਾਂ ਪਹਿਲਾਂ ਵੀ ਦੇਖਦੇ ਆ ਕਿ ਪਾਕ ਪੇ ਸਮਗਲਰਸ ਔਰ ਵਕ ਵਕ ਸੈਕਟਰਸ ਦੇ ਵਿੱਚ ਡਰਾਪਿੰਗ ਕਰਾ ਕੇ ਇਹਨਾਂ ਥਰੂ ਕੋਆਰਡੀਨੇਟ ਕਰਾਉਂਦੇ ਨੇ ਇਹਦੇ ਚ ਜਿਹੜੇ ਅਸੀਂ ਸੈਕਟਰ ਸਾਹਮਣੇ ਆਏ ਨੇ ਉਹ ਤਰਨਤਾਰਨ ਫਾਜ਼ਲਕਾ ਤੇ ਅਮਰਸਰ ਸੈਕਟਰ ਤਿੰਨ ਸੈਕਟਰ ਇਹਦੇ ਚ ਜਿਹੜੇ ਥਰੂ ਲੋਕੇਸ਼ਨ ਜਿਹੜੀਆਂ ਸੋਸ਼ਲ ਮੀਡੀਆ WhatsApp ਵਗੈਰਾ ਦੇ ਥਰੂ ਲੋਕੇਸ਼ਨ ਦੇ ਉਤੇ ਡਰਾਪਿੰਗ ਕਿਰਾਏ ਜਾਂਦੀ ਸੀਗੀ ਔਰ ਮੇਨ ਜਿਹੜਾ ਹੈਗਾ ਕਿ ਸੁਰਿੰਦਰ ਦਾਣਾ ਪਿੰਡ ਹੈ ਇਹ ਵੀ ਇੰਟਰਨੈਸ਼ਨਲ ਬਾਰਡਰ ਦੇ ਬਹੁਤ ਨੇੜੇ ਜਲਾਲਾਬਾਦ ਦੇ ਵਿੱਚ ਤੇ ਜਿਹੜਾ ਜਗਜੀਤ ਦਾ ਪਿੰਡ ਆ ਉਹ ਵੀ ਬਿਲਕੁਲ ਸਰਾਏ ਮਾਨਤ ਖਾਨ ਜਿਹੜਾ ਇਹਦਾ ਪਿੰਡ ਹੈਗਾ ਚੀਮਾ ਕਲਾਂ ਉਹ ਵੀ ਬਾਰਡਰ ਦੇ ਉੱਤੇ ਆ ਬਿਲਕੁਲ ਤਰਨਤਾਰਨ ਵਿੱਚ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਬਿਕੋਜ਼ ਦੀਵਾਲੀ ਦੇ ਦਿਨ ਨੇ ਔਰ ਇਹ ਜੇ 10 ਸਫਿਸਟੀਕੇਟਿਡ ਜਿਹੜੇ ਵੈਪਨਸ ਨੇ ਟੈਰਰ ਮੋਡਿਊਲ ਦੇ ਕੋਲ ਆ ਜਾਂਦੇ ਜਾਂ ਕਿਸੇ ਆਰਗੇਨਾਈਜ਼ ਗੈਂਗ ਕੋਲ ਆ ਜਾਂਦੇ ਤਾਂ ਬੜਾ ਨੁਕਸਾਨ ਹੋ ਸਕਦਾ ਸੀਗਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੰਟੈਲੀਜੈਂਸ ਪੇਸ ਆਪਰੇਸ਼ਨ ਹੈ ਜਿੱਚ ਸਾਡੀ ਟੀਮ ਜਿਹਦੇ ਚ ਰਵਿੰਦਰਪਾਲ ਜੀ ਨੇ ਸਾਡੇ ਡੀਸੀਪੀ ਸਾਹਿਬ ਹਰਮਿੰਦਰ ਸਿੰਘ ਐਸసీపీ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਇਹਨਾਂ ਨੇ ਬਹੁਤ ਛਲਾਗਾ ਜੋ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਸਾਰਾ ਡਿਵੈਲਪ ਕਰਕੇ ਇੰਨੀ ਵੱਡੀ ਰਿਕਵਰੀ ਕੀਤੀ ਹੈ ਔਰ ਇੱਥੇ ਅਸੀਂ ਜਿਹੜੇ ਫਾਈਨੈਂਸ਼ੀਅਲ ਐਂਗਲ ਵੀ ਇਹਨਾਂ ਦੇ ਸਾਰਾ ਬੈਂਕ ਅਕਾਊਂਟ ਵਗੈਰਾ ਅਸੀਂ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ ਤਿੰਨੋਂ ਮੁਲਜ਼ਮਾਂ ਦੇ ਔਰ ਫੋਨ ਦੇ ਵੀ ਸਾਰੇ ਜਿਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿੱਦਾਂ-ਕਿੱਦਾਂ ਇਹਨਾਂ ਦੇ ਕਨੈਕਸ਼ਨ ਬਣੇ ਅਫੀਮ ਜਿਹੜੀ ਅੱਧਾ ਕਿਲੋ ਉਹ ਵੀ ਅਸੀਂ ਚੈੱਕ ਕੀਤੀ ਹੈ ਕਿ ਮ ਕਰ ਰਹੇ ਹਾਂ ਕਿ ਕਿੱਥੋਂ ਦਾ ਸੋਰਸ ਹੈਗਾ ਮੇਨ ਜਿਹੜੀ ਇਸ਼ੂ ਹੈਗਾ ਕਿ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਬਹੁਤ ਸਾਰੇ ਡਰੋਨ ਰਾਹੀਂ ਹਥਿਆਰ ਔਰ ਜਿਹੜੀਆਂ ਇਲੀਗਲ ਚੀਜ਼ਾਂ ਚਾਹੇ ਉਹ ਡਰੱਗ ਹੋਵੇ ਚਾਹੇ ਐਕਸਪਲੋਸਿਵ ਹੋਣ ਆ ਰਹੀਆਂ ਤੇ ਉਹਦੇ ਤੇ ਸਾਨੂੰ ਹੋਰ ਚੌਕਸੀ ਅਸੀਂ ਵਰਤ ਰਹੇ ਹਾਂ ਬੀਐਸਐਫ ਨਾਲ ਵੀ ਬੜੀ ਅੱਛੀ ਕੋਆਰਡੀਨੇਸ਼ਨ ਹੈ ਬਾਕੀ ਐਨਸੀਬੀ ਤੇ ਹੋਰ ਏਜੰਸੀਆਂ ਨਾਲ ਵੀ ਸਾਰਾ ਅਸੀਂ ਤਾਲਮੇਲ ਨਾਲ ਕੰਮ ਕਰ ਰਹੇ ਹਾਂ ਪਰ ਇੱਕ ਸਾਡੇ ਨੇ ਗਵਾਂਡ ਦੇ ਮੁਲਕ ਦੇ ਵਿੱਚੋਂ ਬਦਮਨੀ ਫਲਾਉਣ ਦੀ ਗੱਲ ਜਾਂ ਸੈਂਸੇਸ਼ਨਲ ਕ੍ਰਾਈਮ ਕਰਨ ਦੀ ਜਿਹੜੀ ਗੱਲ ਹੈ ਉਹ ਲਗਾਤਾਰ ਉਹਨਾਂ ਦੀ ਕੋਸ਼ਿਸ਼ ਜਾਰੀ ਹੈ ਪਰ ਪੰਜਾਬ ਪੁਲਿਸ ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਇਸ ਗੱਲ 'ਤੇ ਵਾਸਤੇ ਅਸੀਂ ਪੂਰੀ ਸਤਰਕਾ ਔਰ ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਮਿਹਨਤ ਕੀਤੀ ਹੈ ਟੀਮ ਨੇ ਔਰ ਵਧੀਆ ਕਾਮਯਾਬੀ ਪ੍ਰਾਪਤ ਕੀਤੀ ਹੈ